ਨਾ ਦੇਖ ਲਾਂਗੇ।
ਕੀ ਲੈਣਾ?
ਨਟ ਬੋਲਟ ਚਾਹੀਦੇ ਤਿੰਨ।
ਕਿੱਡੇ ਕੁ ਲੈਣੇ? ਕਿੱਡੇ ਲੰਬੇ, ਕਿੰਨੇ ਕੁ?
ਲੰਬੇ ਤਾਂ ਵੱਢ ਦਾਂਗੇ, ਤਾਂ ਕੋਈ ਚੱਕਰ ਨਹੀਂ।
ਇੱਧਰ ਆ ਪਏ ਆ, ਆ ਪਏ ਇੱਧਰ।
ਦਸ ਨੰਬਰ ਹੈ ਯਾਰ।
ਛੋਟੇ ਲੈਣੇ ਆ ਦੇਖੀ ਆ ਜਾਣਗੇ।
ਆ ਜਾਣਾ। ਇਹ ਨਟ ਵੀ ਚਾਹੀਦੇ ਨੇ ਨਾ।
ਹੂੰ ਹੂੰ ਇੱਥੇ ਪਏ ਨੇ ਟੋਪੀਆਂ ਜਿਹੀਆਂ, ਇੱਥੇ ਦੇਖੀ ਕਿੰਨੇ ਤੇ- ਤੇਰਾਂ ਨੰਬਰ ਨੇ, ਤੇਰਾਂ ਦੇ ਹੋਣਗੇ। ਇੱਥੇ ਡੱਬੇ 'ਚ ਨੇ ਕਿਸੇ 'ਚ, ਇੱਥੇ ਦੇਖੋ ਹੈਗਾ ਨਹੀਂ ਬੋਲਟ ਵਾਲੇ ਜਿਹੇ।
ਆ ਦੇ ਆ ਦੇ ਥੱਲੇ।
ਆ ਪਈਆਂ।
ਹੋਰ ਲੈਣਾ ਹੈ ਜਾਂ
ਬਸ ਤਿੰਨ ਚਾਹੀਦੇ ਨੇ ਜੀ, ਤਿੰਨ ਦੇ ਦਿਓ।
ਵੱਧ ਅਸੀਂ ਦੇ ਵੀ ਨਹੀਂ ਸਕਦੇ।
ਯਾਰ ਉਹ ਘੰਟਾ ਕੜਾਕੇ ਦਾ।
ਲੈ, ਸੱਤ ਅੱਠ ਰੁਪਈਏ ਦਾ ਬੋਲਟ ਆ। ਹੈਂ?
ਓਰੀਜਨਲ ਆ।
ਹਾਂ, ਇਹ ਹੈ ਜੀ ਕੋਲਡ ਸਟੋਰ ਬਰੀਮਾ। ਇਹ ਹੋ ਗਿਆ ਸੀ ਡਿਸਕਨੈਕਟ, ਕਿਉਂਕਿ ਜ਼ਿਆਦਾ ਸਟੋਰ ਦੇ ਅੰਦਰ ਜਾਂਦੇ ਆ ਨਾ ਤਾਂ ਰੇਂਜ ਬਿਲਕੁਲ ਬੰਦ ਹੋ ਜਾਂਦੀ, ਕਿਉਂਕਿ ਸਾਰਾ ਇਹ ਅੰਦਰੋਂ ਬੰਦ ਹੈ ਇਹ ਬਿਲਕੁਲ, ਨਾ ਬਾਹਰਲੀ ਹਵਾ ਅੰਦਰ ਆ ਸਕਦੀ ਆ, ਨਾ ਅੰਦਰੋਂ ਬਾਹਰ ਜਾ ਸਕਦੀ ਹੈ ਬਿਲਕੁਲ।
ਯਾਨੀ ਕਿ ਫਿਕਸ ਹੋਇਆ ਪਿਆ ਇਹ ਐਨ। ਜ਼ਿਆਦਾ ਅੰਦਰ ਜਾਂਦੇ ਹਾਂ ਤਾਂ ਰੇਂਜ ਬਿਲਕੁਲ ਘੱਟ ਜਾਂਦੀ ਹੈ, ਯਾਨੀ ਮੋਬਾਇਲ ਦੀ ਰੇਂਜ ਨਹੀਂ ਆਉਂਦੀ ਹੈਗੀ ਇੱਥੇ ਅੰਦਰ। ਆ ਮੈਂ ਆਹ ਕਮਰੇ 'ਚ ਗਿਆ ਸੀ, ਟਾਵਰ ਹੀ ਨਹੀਂ ਸੀ ਮਿਲਿਆ। ਆ ਜਿਹੜੀ ਕਨਵੇਅਰ ਹੈ, ਇਹ ਵੀ ਆਪਾਂ ਲਾਈ ਹੋਈ ਆ, ਯਾਨੀ ਆਪਣੀ ਕੰਪਨੀ ਦੇ ਲਾਈ ਆ ਇਹ। ਜੇ ਆਲੂ ਸਟੋਰ ਕਰਨਾ ਕਿਸੇ ਕਿਸਾਨ ਵੀਰ ਨੇ, ਬਰੀਮੇ ਪਿੰਡ ਦੇ ਵਿੱਚ ਲੱਗਿਆ ਹੋਇਆ ਇਹ, ਪਿੰਡ ਤੋਂ ਬਾਹਰ ਥੋੜ੍ਹਾ ਜਿਹਾ, ਤਾਂ ਬੁਕਿੰਗ ਕਰਾ ਸਕਦਾ, ਕਿਉਂਕਿ ਸਟੋਰ ਐਤਕੀ ਭਰਨੇ ਨੇ ਇਹਨਾਂ ਦੇ। ਆਹ ਲਓ, ਦੋ ਡੰਡੇ ਰਹਿ ਗਏ ਆ, ਉੱਪਰ ਚੜ੍ਹਿਆ ਮੈਂ। ਇੱਥੇ ਤੱਕ ਹੀ ਦਿਖਾ ਸਕਦੇ ਹਾਂ ਕਿਉਂਕਿ ਰੇਂਜ ਕੱਟ ਜਾਣੀ ਆ। ਬਾਕੀ ਬਾਹਰਲਾ ਨਜ਼ਾਰਾ ਦਿਖਾਉਂਦੇ ਆ ਤੁਹਾਨੂੰ। ਇਹ ਤਿੰਨ ਚਾਰ ਕਰੋੜ ਦਾ ਪ੍ਰੋਜੈਕਟ ਹੁੰਦਾ ਬਾਈ। ਯਾਰ ਬਾਈ ਇੱਕ ਬੰਦਾ ਦੇਖ ਰਿਹਾ, ਚਲੋ ਕੋਈ ਗੱਲ ਨਹੀਂ, ਕਮੈਂਟ ਕਰਿਓ ਬਾਈ ਕੋਈ ਨਾ ਕੋਈ, ਪਤਾ ਲੱਗ ਜਾਵੇ ਯਾਰ ਵੀ ਕਮੈਂਟ ਹੋ ਰਿਹਾ ਅੱਜ, ਚੈਟ ਹੋ ਰਹੀ ਹੈ ਜਾਣੀ ਕਿ। ਹਾਂ ਜੀ, ਇਹ ਬਰੀਮਾ ਪਿੰਡ ਪੈਂਦਾ ਜੀ ਆਪਣਾ ਬੁੱਗੇ ਦੇ ਕੋਲ। ਸਟੋਰ ਬਿਲਕੁਲ ਤਿਆਰ ਆ, ਬਸ ਦਰਵਾਜ਼ੇ ਲੱਗਣੇ ਆ, ਸਫਾਈ ਚੱਲ ਰਹੀ ਹੈ ਅੰਦਰੋਂ। ਜੇ ਕਿਸੇ ਵੀਰ ਭਰਾ ਨੇ ਆਲੂ ਸਟੋਰ ਕਰਨਾ ਤਾਂ ਬਰੀਮੇ ਦੇ ਨੇੜੇ ਤੇੜੇ ਵਾਲੇ ਬੰਦੇ ਆ ਜਿਹੜੇ, ਉਹਨਾਂ ਵਾਸਤੇ ਤਾਂ ਫਾਇਦੇ ਦੀ ਚੀਜ਼ ਹੈ, ਤਾਂ ਬੁਕਿੰਗ ਕਰਾ ਸਕਦੇ ਆ, ਕਿਉਂਕਿ ਐਤਕੀ ਇਹ ਸੌ ਪਰਸੈਂਟ ਭਰਨਗੇ ਸਟੋਰ। ਆਹ ਆਪਣਾ ਆਲੂ ਗ੍ਰੇਡ ਕਰਨ ਵਾਲਾ ਇਹ ਵੀ ਰੈਡੀ ਹੋ ਚੁੱਕਿਆ ਲਗਭਗ, ਇਹਦੇ ਵਿੱਚ ਬੈਲਟਾਂ ਪੈਣੀਆਂ ਨੇ। ਲੇਬਰ ਵਾਲਿਆਂ ਨੇ ਕੀਲੀ ਬਣਾਤੀ ਇਹਦੀ ਗ੍ਰੇਡਰ ਦੀ। ਇਹਦੇ ਵਿੱਚ ਚਾਰ ਗ੍ਰੇਡ ਨਿਕਲਦੇ ਨੇ, ਪੰਜਵਾਂ ਨਿਕਲਦਾ ਰਾਸ਼ਨ, ਜਿਹੜਾ ਮੋਟਾ ਆਲੂ ਹੁੰਦਾ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਚਾਰ ਗ੍ਰੇਡ ਇੱਦਾਂ ਨਿਕਲ ਜਾਂਦੇ ਸਾਈਜ਼, ਪੰਜਵਾਂ ਨਿਕਲ ਜਾਂਦਾ ਤੁਹਾਡਾ ਰਾਸ਼ਨ, ਜਿਹਨੂੰ ਮੋਟਾ ਆਲੂ ਕਹਿ ਦਿੰਦੇ ਆ, ਬੜਾ ਆਲੂ ਦੇਸੀ ਭਾਸ਼ਾ 'ਚ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਉਹ ਸਾਹਮਣੇ ਬਾਈਆਂ ਨੇ ਕੰਡਾ ਲਾਤਾ, ਕੰਡਾ ਵੀ ਤਿਆਰ ਆ ਸਮਝ ਲਓ। ਇਹ ਆ ਸਟੋਰ ਦਾ ਜੀ ਬੈਕ ਸਾਈਡ, ਬਹੁਤ ਤਕੜਾ ਸਟੋਰ ਆ ਯਾਰ।
ਮੈਂ ਕਿਹਾ ਵੀਰਾਂ ਨੂੰ ਦਿਖਾ ਦਈਏ। ਆਪਣੇ ਕੋਲ ਆਪਣੇ ਯਾਨੀ ਪੰਜਾਬ 'ਚ ਜਿਹੜੇ ਸਨ ਮੇਰੀ ਨਿਗਾਹ 'ਚ ਨੇ, ਇਹ ਸੱਠ ਸਟੋਰ ਤਾਂ ਸਾਡੀ ਨਿਗਾਹ 'ਚ ਨੇ, ਜਾਣੀ ਜਿਹੜੇ ਸੱਠ ਕੋਲਡ ਸਟੋਰ ਪੰਜਾਬ ਪੰਜਾਬ 'ਚ ਲੱਗ ਰਹੇ ਨੇ। ਤਾਂ ਜਿਹੜੀ ਸੱਤ ਸੌ ਅੱਠ ਸੌ ਕਿਸਾਨਾਂ ਦੀ ਸ਼ਹਾਦਤ ਹੋਈ ਆ ਆਪਣਿਆਂ ਦੀ, ਪੰਜਾਬ ਦਿਆਂ ਦੀ, ਉਹ ਯਾਰ ਇੱਕ ਤਰ੍ਹਾਂ ਬੇਅਰਥ ਗਈ ਆ, ਕਿਉਂਕਿ ਆਹੀ ਸਟੋਰਾਂ ਤੋਂ ਤਾਂ ਸਾਡੇ ਉਹਨਾਂ ਨੂੰ ਅਲਰਜੀ ਸੀ। ਇਹ ਇਕੱਲਾ ਆਲੂ ਵਾਸਤੇ ਥੋੜ੍ਹੀ ਆ, ਇੱਥੇ ਜੋ ਮਰਜ਼ੀ ਸਟੋਰ ਕਰ ਲੈਣ ਕੱਲ੍ਹ ਨੂੰ। ਆਲੂ ਤਾਂ ਇੱਕ ਬਹਾਨਾ ਆ, ਮੰਡੀ 'ਚ ਆਲੂ ਜਾਣਾ ਨਹੀਂ, ਕਿਉਂਕਿ ਐਮ ਐਮ ਐਸ ਪੀ ਨਹੀਂ ਮਿਲਦੀ ਮੰਡੀ 'ਚ ਮੈਨੂੰ ਲੱਗਦਾ ਇਹਦੀ ਆਲੂ ਦੀ। ਮੋਦੀ ਹੁਣਾਂ ਨੇ ਕੋਈ ਕਾਨੂੰਨ ਵਾਪਸ ਨਹੀਂ ਲਿਆ ਹੋਇਆ। ਜੇ ਕਾਨੂੰਨ ਵਾਪਸ ਲਿਆ ਹੁੰਦਾ ਤਾਂ ਸਟੋਰ ਆਲੂਆਂ ਦਾ ਝਾਂਸਾ ਦੇ ਕੇ ਕੋਈ ਤਾਂ ਸਕੀਮ ਬਣੀ ਹੋਈ ਆ ਨਾ। ਬਾਕੀ ਸੱਠ ਮੇਰੀ ਨਿਗਾਹ 'ਚ ਨੇ, ਹੋਊਗਾ ਸੌ ਡੇਢ ਸੌ ਤਾਂ ਪੂਰੇ ਪੰਜਾਬ 'ਚ, ਕਿਉਂਕਿ ਆਪਾਂ ਤਾਂ ਫਤਿਹਗੜ੍ਹ ਸਾਹਿਬ ਅਤੇ ਲੁਧਿਆਣਾ ਜ਼ਿਲ੍ਹਾ ਹੋ ਗਿਆ, ਇੱਕ ਅੱਧੇ ਜ਼ਿਲ੍ਹੇ ਦੀ ਹੋਰ ਗੱਲ ਕਰਦੇ ਹਾਂ। ਬਾਕੀ ਇਹਨਾਂ ਦੀ ਇਹ ਉਹ ਆ ਜਾਣਕਾਰੀ ਵੀ ਸੱਠ ਸਟੋਰ ਇਹ ਜ਼ਿਲ੍ਹਿਆਂ 'ਚ ਲੱਗ ਰਹੇ ਨੇ। ਤਾਂ ਕਿਸਾਨ ਬਿੱਲ ਕੋਈ ਵਾਪਸ ਨਹੀਂ ਹੋਇਆ, ਸਾਡੇ ਲੋਕਾਂ ਨੂੰ ਯਾਰ ਬੇਵਕੂਫ ਬਣਾਇਆ ਜਾ ਰਿਹਾ। ਆ ਪਿੰਡਾਂ ਦੇ ਘੜਾਮ ਚੌਧਰੀ ਨਜ਼ਾਰੇ ਲੈ ਰਹੇ ਨੇ। ਬਾਕੀ ਸਾਡੇ ਪੰਚ ਸਰਪੰਚ, ਉਹਨਾਂ ਨੂੰ ਪਤਾ ਨਹੀਂ ਪਤਾ ਇਸ ਚੀਜ਼ ਦਾ, ਪਤਾ ਨਹੀਂ ਪਤਾ, ਇਸ ਬਾਰੇ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਜ਼ਿਆਦਾਤਰ ਸਟੋਰ ਜਿਹੜੇ ਨੇ ਜਾਂ ਤਾਂ ਇਹ ਸੈਲਰ ਵਾਲੇ ਜਿਹੜੇ ਲਾਲੇ ਨੇ ਉਹਨਾਂ ਦੇ ਨੇ, ਜਾਂ ਫਿਰ ਇਹ ਸਟੋਰ ਬਣਾ ਰਹੇ ਨੇ ਸਾਡੇ ਸਰਪੰਚ ਪਿੰਡਾਂ ਦੇ ਜਿਹੜੇ ਨੇ ਪੰਜਾਬ ਦੇ, ਉਹਨਾਂ ਕੋਲ ਨੇ ਭਾਈ ਸਟੋਰ ਇਹ। ਹਾਂ, ਜਾਂ ਲਾਲਿਆਂ ਕੋਲ ਨੇ ਜਾਂ ਪੈਂਚਾਂ ਸਰਪੰਚਾਂ ਕੋਲ ਨੇ ਸਟੋਰ, ਜਿਨ੍ਹਾਂ ਦੇ ਬਣ ਰਹੇ ਨੇ ਨਵੇਂ। ਸਰਕਾਰ ਵੱਲੋਂ ਪੈਸਾ ਆ ਰਿਹਾ ਜਿੰਨਾ ਵੀ ਆ ਰਿਹਾ ਸਟੋਰ ਬਣਾਉਣ ਵਾਸਤੇ, ਜਾਣੀ ਜਿਹੜਾ ਆਪਾਂ ਲੋਨ ਕਹਿ ਦਿੰਦੇ ਹਾਂ, ਅਤੇ ਪੈਸਾ ਗੌਰਮੈਂਟ ਦਾ। ਬਾਕੀ ਇੱਕ ਗੱਲ ਹੋਰ ਕਰਨੀ ਸੀ ਬਾਈ, ਇੱਕ ਤੁਸੀਂ ਡਾਇਲੋਗ ਸੁਣਿਆ ਹੋਣਾ, ਅੱਗ ਮਚਾ ਦਿਆਂਗੇ ਅੱਗ ਪੈਰਾਂ ਥੱਲੇ, ਇਹ ਪੰਜਾਬ ਆ ਪੰਜਾਬ, ਠੀਕ ਆ। ਉਹਦੇ ਨਾਲ ਇੱਕ ਹਿੰਦੀ 'ਚ ਚਾਰ ਪੰਜ ਬੰਦੇ ਡਿਸਕਸ ਕਰਦੇ ਨੇ ਵੀ ਪੰਜਾਬ ਦਾ ਘਰ ਨਹੀਂ ਤੁਸੀਂ ਤੋੜ ਸਕਦੇ, ਯੂਪੀ ਬਿਹਾਰ ਨਹੀਂ ਹੈਗਾ, ਇਹ ਪੰਜਾਬ ਆ, ਪੰਜਾਬ ਦੇ ਲੋਕ ਕੁਛ ਹੋਰ ਹੀ ਨੇ। ਤੁਸੀਂ ਇੱਥੇ ਜਿਹੜਾ ਬਾਬਾ ਜੀ ਵਾਲਾ ਬਲਡੋਜ਼ਰ ਚਲਾ ਰਹੇ ਹੋ, ਪੀਲਾ ਪੰਜਾ, ਉਹ ਪੰਜਾਬ 'ਚ ਨਹੀਂ ਚੱਲ ਸਕਦਾ, ਪੰਜਾਬ ਦੇ ਲੋਕ ਬਹੁਤ ਖਤਰਨਾਕ ਨੇ, ਐਂ ਕਹਿੰਦੇ ਸੀ ਨਾ। ਪਰ ਇਹਨਾਂ ਨੇ ਅਫਸਰਾਂ ਨਾਲ ਮਿਲ ਕੇ ਜਿਹੜੇ ਮਾੜੇ ਮੋਟੇ, ਜਿੱਦਾਂ ਅਫਸਰਾਂ ਨਾਲ ਕਿਸੇ ਬੰਦੇ ਦੀ ਰੀਝੀ ਰੰਜਿਸ਼ ਹੋਵੇ, ਉਹਦੇ ਪਰ ਚਿੱਟੇ ਚੁੱਟੇ ਦਾ ਝੂਠਾ ਪਰਚਾ ਪਾ ਕੇ ਉਹਦਾ ਘਰ ਢਾਹ ਤਾ। ਠੀਕ ਆ। ਕਿਸੇ ਤਕੜੇ ਡੀਲਰ ਦਾ ਜਿਹੜਾ ਚਿੱਟਾ ਵੇਚ ਰਿਹਾ, ਕਿਸੇ ਤਕੜੇ ਬੰਦੇ ਦਾ ਨਹੀਂ ਕਦੇ ਵੀ ਦੇਖਿਆ ਨਹੀਂ ਹੋਣਾ ਵੀ ਕਿਸੇ ਕੋਠੀ ਢਹਿੰਦੀ ਹੋਵੇ ਨਾ। ਛੋਟੇ ਮੋਟੇ ਵਿਚਾਰੇ ਜਿਹੜੇ ਨਸ਼ਾ ਵੇਚਦੇ ਆ ਜਾਂ ਨਹੀਂ ਵੇਚਦੇ, ਕਿਉਂਕਿ ਇੱਕ ਕੇਸ ਮੇਰੀ ਨਿਗਾਹ 'ਚ ਆ, ਸਰੀਕੇ 'ਚੋਂ ਮੇਰਾ ਸਾਲਾ ਹੀ ਲੱਗਦਾ, ਮੇਰੇ ਘਰ ਵਾਲੀ ਦੇ ਸਰੀਕੇ 'ਚੋਂ ਭਰਾ ਆ, ਅਤੇ ਉਹਦੀ ਨਾ ਦੋ ਤਿੰਨ ਸਾਲ ਪਹਿਲਾਂ ਆਪਣੇ ਯਾਰ ਦੋਸਤ ਕਰਕੇ ਉਹਨੇ ਕਿਸੇ ਅਫਸਰ ਦੀ ਵਰਦੀ ਨੂੰ ਹੱਥ ਪਾ ਲਿਆ ਸੀਗਾ। ਵਰਦੀ ਨੂੰ ਹੱਥ ਪਾਇਆ, ਉਹਦੇ ਚਪੇੜਾਂ ਚਪੂੜਾਂ ਮਾਰਤੀਆਂ, ਆਪਣੇ ਦੋਸਤ ਕਰਕੇ ਉਹ ਸਟੈਂਡ ਲੈ ਗਿਆ ਬੰਦਾ। ਤਾਂ ਹੁਣ ਜਦੋਂ ਘਰ ਢਾਉਣ ਵਾਲਾ ਸਿਸਟਮ ਚੱਲਿਆ, ਉਸ ਬੰਦੇ ਨੇ ਉਹਦਾ ਨੰਬਰ ਲਵਾਤਾ ਜੀ ਇਹ ਚਿੱਟਾ ਵੇਚਦਾ ਸੀ, ਇਸ ਕਰਕੇ ਤੇ ਕਾਰਵਾਈ ਕੀਤੀ ਆ। ਅਤੇ ਬਲਡੋਜ਼ਰ ਚੱਲਦਾ ਸੀ, ਦੇਖਿਆ ਵੀਡੀਓ ਦੇਖੀਆਂ ਨੇ, ਬਸੀ ਪਠਾਣੇ ਦੀ ਗੱਲ ਆ ਇਹ। ਤਾਂ ਵੀਰ ਅਗਲੇ ਜੇ ਸਾਡੇ ਬੰਦਿਆਂ ਨੇ ਇੰਦਰਾ ਗਾਂਧੀ ਮਾਰੀ ਤਾਂ ਸਾਡੇ ਨੌਜਵਾਨ ਚੁਣ ਚੁਣ ਕੇ ਮਾਰੇ ਨੇ ਹੀਰਿਆਂ ਵਰਗੇ, ਦੀਪ ਸਿੱਧੂ, ਨੰਗਲ ਅੰਬੀਆਂ, ਇੱਕੋ ਪਹਿਲਵਾਨ ਮੁੰਡਾ ਅੰਮ੍ਰਿਤਸਰ ਵੱਲ ਦਾ ਹੈਂ, ਇੱਕ ਆ ਸਰਪੰਚ ਮੁੰਡਾ, ਕਿੰਨੇ ਯਾਰ। ਇਹ ਤਾਂ ਚਲੋ ਜਿਹੜੇ ਮਸ਼ਹੂਰ ਸੀ ਉਹਨਾਂ ਦੇ ਤਾਂ ਆਪਾਂ ਨੂੰ ਨਾਂ ਉਂਗਲਾਂ 'ਤੇ ਯਾਦ ਨੇ, ਪਰ ਜਿਹੜੇ ਲੋਕ ਮੀ ਸੋਸ਼ਲ ਮੀਡੀਆ 'ਤੇ ਨਹੀਂ ਹੈਗੇ, ਕਿ ਅਗਲਿਆਂ ਨੇ ਕਿੰਨੇ ਮੁੰਡੇ ਮਾਰੇ ਨੇ ਸਾਡੇ, ਡੇਢ ਦੋ ਲੱਖ ਮੁੰਡਾ ਮਾਰਤਾ ਪੰਜਾਬ ਦਾ। ਸਾਡੇ ਲੋਕ ਪਤਾ ਨਹੀਂ ਯਾਰ ਹੁਣ ਲਾਲਚ 'ਚ ਕਿਵੇਂ ਇਹ ਰਾਜ ਭਾਗ ਗਵਾਚਣਾ ਨਹੀਂ ਸੀ ਪੰਜਾਬ ਦਾ ਜੇ ਸਾਡੇ ਬੰਦੇ ਲਾਲਚ ਤਿਆਗ ਦਿੰਦੇ। ਲਾਲਚ ਸਭ ਤੋਂ ਬੁਰੀ ਬਲਾ ਆ। ਅਕਸ਼ੇ ਖੰਨਾ, ਵਿਨੋਦ ਖੰਨੇ ਦੇ ਮੁੰਡੇ ਨੇ ਇੱਕੋ ਗੱਲ ਕਹੀ ਸੀ, ਕਹਿੰਦਾ ਖਾਣੀਆਂ ਤਾਂ ਦੋ ਰੋਟੀਆਂ ਨੇ, ਚਾਹੇ ਕਰੋੜਾਂ ਕਮਾ ਲਓ ਚਾਹੇ ਅਰਬਾਂ ਕਮਾ ਲਓ, ਢਿੱਡ ਤਾਂ ਦੋ ਰੋਟੀਆਂ ਨਾਲੇ ਭਰਨਾ, ਵੱਧ ਤੋਂ ਵੱਧ ਪੀਜ਼ਾ ਬਰਗਰ ਖਾ ਲੂਗਾ, ਹੈ ਨਾ। ਪਰ ਜਿਹੜੇ ਅਮੀਰ ਬੰਦੇ ਹੁੰਦੇ ਉਹ ਤਾਂ ਉਹ ਵੀ ਨਹੀਂ ਖਾ ਸਕਦੇ, ਡਾਕਟਰ ਨੇ ਮਨਾ ਕੀਤਾ ਹੁੰਦਾ। ਤਾਂ ਭੈਣ ਭਰਾਵੋ, ਅੱਜ ਆਪਾਂ ਲਾਈਵ ਤਾਂ ਹੋਏ ਸੀ ਸਟੋਰ ਦਿਖਾਉਣ ਵਾਸਤੇ, ਪਰ ਜਜ਼ਬਾਤੀ ਆ ਮੈਂ। ਜਜ਼ਬਾਤੀ ਹੋ ਕੇ ਫਿਰ ਜਿਹੜੀਆਂ ਮੇਰੇ ਦਿਮਾਗ ਅੰਦਰ, ਦਿਲ ਅੰਦਰ ਉਹ ਫਿਰ ਮੇਰੀ।
ਜੇ ਕਿਸੇ ਨੇ ਗ੍ਰੇਡਰ ਵੀ ਬੁੱਕ ਕਰਾਉਣਾ ਬਾਈ, ਆਪਾਂ ਨੂੰ ਦੱਸ ਦਿਓ, ਪਰ ਜਜ਼ਬਾਤੀ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਗ੍ਰੇਡਰ ਇਹ ਆਪਣੇ ਗੁਰਮੀਤ ਬਾਈ ਨੇ, ਸਾਡੇ ਦਾ ਵੀਰ ਜੀ ਨੇ, ਜਿਨ੍ਹਾਂ ਕੋਲ ਮੈਂ ਨੌਕਰੀ ਕਰਦਾ ਹਾਂ। ਆਹ ਖੜੀ ਆ ਰਾਣੀ ਸੁੰਦਰਾ, ਜਿਹਤੇ ਮੇਰੀ ਡਿਊਟੀ ਆ। ਬਾਈ ਕਮੈਂਟ ਕਰਕੇ ਦੱਸਿਓ ਯਾਰ, ਕਮੈਂਟ ਕਰੋ ਮਾੜਾ ਜਿਹਾ ਯਾਰ, ਕੋਈ ਨਾ ਕੋਈ ਕਮੈਂਟ ਕਰੋ, ਮੈਨੂੰ ਪਤਾ ਲੱਗੇ ਯਾਰ ਵੀ ਕਮੈਂਟ ਹੋ ਰਿਹਾ ਕਿ ਨਹੀਂ ਹੋ ਰਿਹਾ। ਬਾਈ ਬਣ ਕੇ ਬਾਈ ਦੋ ਬੰਦੇ ਹੋ ਤੁਸੀਂ ਦੇਖ ਰਹੇ ਹੋ ਵੀਰ ਮੇਰੇ, ਕਿੱਥੋਂ ਦੇਖ ਰਹੇ ਹੋ? ਕਮੈਂਟ ਕਰਿਓ ਮਾੜਾ ਜਿਹਾ ਯਾਰ। ਆਹ ਬੈਲਟ ਚੜ੍ਹਨੀ ਆ ਇਹਦੇ ਉੱਪਰ। ਕਿਸੇ ਨੇ ਆਲੂ ਸਟੋਰ ਕਰਨਾ ਤਾਂ ਬਰੀਮੇ ਦੇ ਨੇੜੇ ਤੇੜੇ ਵਾਲੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਬਰੀਮੇ ਬੁੱਗੇ ਕੋਲ ਬਰੀਮਾ ਪੈਂਦਾ ਪਿੰਡ, ਸਰਚ ਕਰੋਗੇ ਤਾਂ ਮਿਲ ਜੂਗਾ ਤੁਹਾਨੂੰ। ਉੱਥੇ ਕੋਲਡ ਸਟੋਰ ਤਿਆਰ ਐਨ ਤਿਆਰ ਆ, ਤਾਂ ਬੁੱਕ ਕਰਾ ਸਕਦੇ ਹੋ। ਬਾਕੀ ਜੇ ਕਿਸੇ ਹੋਰ ਕੋਲਡ ਸਟੋਰ ਦੀ ਵੀ ਜਾਣਕਾਰੀ ਚਾਹੀਦੀ ਆ, ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਦੇ ਦਾਂਗੇ ਤੁਹਾਨੂੰ। ਪੰਜਾਬ 'ਚ ਜਾਣੀ ਆਪਣਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਅਤੇ ਇੱਕ ਲੁਧਿਆਣਾ ਜ਼ਿਲ੍ਹਾ, ਆਹ ਦੋ ਜ਼ਿਲ੍ਹਿਆਂ ਦੇ ਆਪਾਂ ਕੋਲਡ ਸਟੋਰਾਂ ਦੀ ਜਾਣਕਾਰੀ ਦੇ ਸਕਦੇ ਹਾਂ ਤੁਹਾਨੂੰ। ਠੀਕ ਆ ਜੀ। ਬਾਕੀ ਸਾਰੇ ਸਿਆਣੇ ਨੇ, ਜਾਣਕਾਰੀ ਦੇਣ ਦੀ ਲੋੜ ਤਾਂ ਹੈ ਨਹੀਂ ਵੈਸੇ, ਕੋਈ ਇੰਨਾ ਨਿਆਣਾ ਨਹੀਂ ਅੱਜ ਕੱਲ੍ਹ। ਹੋਰ ਸੁਣਾਓ ਬਾਈ, ਕਮੈਂਟ ਹੋ ਨਹੀਂ ਰਿਹਾ ਬਾਈ, ਲਾਈਕ ਕਰਕੇ ਦੱਸੋ ਜੇ ਕਮੈਂਟ ਨਹੀਂ ਹੋ ਰਿਹਾ। ਲਾਈਕ ਕਰਿਓ ਵੀਰ, ਲਾਈਕ ਕਰਿਓ, ਮੈਨੂੰ ਪਤਾ ਲੱਗ ਜੂਗਾ ਵੀ ਕਮੈਂਟ ਬਾਕਸ ਖੁੱਲ੍ਹਾ ਨਹੀਂ ਹੈਗਾ। ਮੇਰੇ ਬੜੇ ਵੀਰ ਜੀ, ਵੱਡੇ ਭੈਣ ਭਰਾ, ਲਾਈਕ ਕਰਿਓ, ਪਤਾ ਲੱਗ ਜੂਗਾ ਵੀ ਕਮੈਂਟ ਬਾਕਸ ਓਪਨ ਨਹੀਂ ਹੈਗਾ। ਦੋ ਲਾਈਕ ਨੇ, ਜੇ ਤਿੰਨ ਹੋ ਗਏ ਫਿਰ ਇਹਦੀ ਸੈਟਿੰਗ ਕਰੀਏ ਯਾਰ। ਆ ਖੜੀ ਆਪਣੀ ਰਾਣੀ ਸੁੰਦਰਾ ਮੇਲ ਦੀ ਜਾਵੇ ਲੰਮਿਆਂ ਰੂ ਹੋ ਰਾਣੀ ਸੁੰਦਰਾ, ਹੋ ਰਾਣੀ ਸੁੰਦਰਾ ਮੇਲ ਦੀ ਜਾਵੇ। ਹੈਂ ਬੜੇ ਭਰਾ,
ਇਹ ਕਿਹਦੇ ਲੱਗਿਆ ਹੋਇਆ ਇੱਥੇ?
ਮੈਂ ਵੀ ਲੱਗ ਜਾਂਦਾ ਹੁੰਦਾ ਕਦੇ ਕਦੇ।
ਛਾਤੀਆਂ ਫਾਤੀਆਂ
ਇਹ ਤਾਂ ਦਿਖਾ ਰਿਹਾ ਬੰਦਿਆਂ ਨੂੰ ਆਪਣੇ।
ਨਹੀਂ
ਇਹ ਸਾਡੇ ਮਾਣਯੋਗ ਦਿਲਬਰ ਜੀ ਨੇ। ਹੈ ਜੀ,
ਨਹੀਂ ਬੰਦ ਨਹੀਂ ਹੈਗਾ।
ਇਹ YouTube ਆ ਜੀ। ਹੋਰ ਦਿਲਬਰ ਜੀ ਕੀ ਕਹਿਣਾ ਚਾਹੋਗੇ? ਅੱਜ ਡਿਊਟੀ ਇੱਧਰ ਲੱਗ ਗਈ। ਉਂਗਲੀ ਤੇ ਰੁਮਾਲ ਕਮਾਉਂਦਾ ਦਿਲਬਰ ਜਾਨੀ, ਦਿਲਬਰ ਹੈ।
ਓਹੋ,
ਉਹ ਲਾਈਕ ਨਹੀਂ ਕੀਤਾ ਯਾਰ ਕਿਸੇ ਨੇ।
ਚਾਹ ਪੀ, ਚਾਹ ਫੜਦੇ ਆ।
ਬਾਈ, ਇੱਧਰ ਵੀ ਦੇ ਦਿਓ ਤਿੰਨ ਕੱਪ।